ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤੋਕੜ ਗੱਬਣ ਬੈਡ ਸੇਲ ਲਈ ਲੈ ਕੇ ਆਏ ਜੀ। ਜਿਸ ਪਿੰਡ 'ਚ ਬਈ ਵੀਡੀਓ ਬਣਾ ਰਹੇ ਆ, ਪਿੰਡ ਸਹਿਣਾ, ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ ਤੇ ਨੇੜੇ ਪਿੰਡ ਬਈ ਭਦੌੜ ਰਹਿ ਜਾਂਦਾ। ਆਓ ਪੁੱਛ ਲੈਣੇ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਵਧੀਆ ਜੀ।
ਨਾਮ ਤੇ ਮੋਬਾਈਲ ਨੰਬਰ ਬੋਲ ਦਿਓ ਜੀ।
ਨਾਮ ਬਲਜਿੰਦਰ ਸਿੰਘ ਜੀ। ਮੋਬਾਈਲ ਨੰਬਰ ਹੈਗਾ ਜੀ 6239728210 ਜੀ।
ਠੀਕ ਆ ਬਾਈ। ਬਾਈ ਜਿਹੜੀ ਇਹ ਬੈੜ ਦਿੰਦੇ, ਕਿਹੜਾ ਸੂਆ ਸੂਈ ਵੀ ਹੈ?
ਇਹ ਪਹਿਲਾ ਸੂਆ ਸੂਈ ਵੀ ਹੈ ਜੀ, ਦੂਜੇ ਨੂੰ ਗੱਭਣ ਆ ਜੀ 5 ਮਹੀਨਿਆਂ ਦੀ।
ਠੀਕ ਆ ਬਾਈ, ਚੈੱਕ ਪਾਸ?
ਹਾਂਜੀ, ਚੈੱਕ ਪਾਸ ਹੈ ਜੀ।
ਠੀਕ ਆ ਬਾਈ। ਦੁੱਧ ਕਿੰਨਾ ਬਾਈ?
ਹਾਂਜੀ, ਦੁੱਧ ਦੇ ਥੱਲੇ 6 ਲੀਟਰ ਹੈ ਜੀ।
ਠੀਕ ਆ ਬਾਈ।
ਹਾਂਜੀ, ਦੋਨੇ ਟਾਈਮਾਂ ਦਾ ਕੰਡੇ ਵਾਲਾ ਜੀ 6 ਲੀਟਰ।
ਦੋਨੇ ਟਾਈਮਾਂ ਦਾ? ਠੰਡੀ ਠੁੰਡੀ ਆ ਬਾਈ?
ਠੰਡੀ ਠੰਡੀ ਪੂਰੀ ਹੈ ਜੀ।
ਠੀਕ ਆ ਬਾਈ, ਲੈ ਜਿਵੇਂ ਮਰਜ਼ੀ ਹੱਥ ਫੇਰੀ ਚੱਲ, ਕੋਈ ਚੱਕਰ ਨਹੀਂ, ਠੰਡੀ।
ਹਾਂ, ਕੋਈ ਐ ਨਹੀਂਗਾ। ਹਾਂ, ਚਾਹੇ ਬੱਚੇ ਚੋਲਾ ਨਾ, ਇਹ ਨਹੀਂ ਹੈਗਾ ਵੀ ਲੱਤ ਚੱਕ ਜੂ, ਬਿਨਾਂ ਨਿਆਣੇ ਤੋਂ ਚਵਾਈ ਆ।
ਠੀਕ ਆ, ਬਿਨਾਂ ਨਿਆਣੇ ਤੋਂ ਚੋਲਾ ਚਾਹੇ ਬਾਈ ਕਹਿੰਦਾ ਐ ਨਹੀਂ ਵੀ ਲੱਤ ਛੱਡ ਮਰ ਜਾਊ।
ਹਾਂ ਹਾਂ, ਲੱਤ ਛੱਡ ਜਮਾ ਨਹੀਂ ਮਾਰਦੀ।
ਕੱਲਾ ਕੱਲਾ ਥਣ, ਚਾਰੇ ਥਣ ਨਿਖੜਵੇਂ ਪੂਰੇ ਗੈਪ ਤੇ ਆ। ਖੋਲ ਬਈ, ਤੋਰ ਕੇ ਦਿਖਾ ਦੀ। ਰੰਗ ਰੂਪ ਚੰਗਾ, ਚਮਕ ਚਮਕ ਚੰਗੀ ਆ, ਗੱਭਣ ਆ ਬਈ, ਚੈੱਕ ਪਾਸ ਆ, ਚਾਹੇ ਆਪਦੀ ਤਸੱਲੀ ਜ਼ਰੂਰ ਕਰਵਾ ਲਿਓ।
ਬਾਕੀ ਅੱਜ ਵੀ ਦੀ ਜਮਾ ਨਹੀਂ ਤੁਹਾਡੇ ਮੂਹਰੇ।
ਠੀਕ ਆ ਬਾਈ, ਆਰਡਰ ਚੰਗਾ, ਥਣ ਥੁਣ ਚੰਗਾ।
ਹਾਂ, ਇਹ ਨਹੀਂਗਾ ਵੀ ਚਾਹੇ ਜਵਾਕ ਖੋਲ ਕੇ ਲੈ ਜੇ ਇਹਨੂੰ।
ਤੇ ਮੁੱਲ ਕੀ ਆ ਭਰਾ ਦਾ?
ਮੁੱਲ ਇਹਦਾ 38,000 ਰੁਪਇਆ ਜੀ, ਮਾਨ ਤਾਨ ਕਰ ਦਿਆਂਗੇ ਜੀ।
ਮਾਨਤਾਨ ਹੋ ਜੂ? ਠੀਕ ਆ, 38,000 ਰੁਪਿਆ ਮੁੱਲ ਆ ਬਾਈ, ਬਾਕੀ ਜਿਹੜਾ ਮੌਕੇ ਦੇ ਵਿੱਚੋਂ ਮਾਨਤਾਨ ਜ਼ਰੂਰ ਹੋ ਜੂ। ਚੰਗੀ ਆ ਬੜ, ਸੁਨੱਖੀ ਆ, ਕਿਸੇ ਵੀਰ ਨੂੰ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ ਜੀ। ਧੰਨਵਾਦ ਬਾਈ।